ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਆਏ ਪਿੰਡ ਸੰਧਵਾਂ ਫਰਾਲਾ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ, ਨੇੜੇ ਬੰਗਾ। ਇਹ ਮੇਨ ਰੋਡ ਤੇ ਇੱਕ ਟਰੱਕ ਵੱਜਾ ਗਾ ਕੰਧ ਦੇ ਵਿੱਚ, ਪਤਾ ਨਹੀਂ ਕੀ ਕਾਰਨ ਹੋਇਆ, ਕੀ ਨਹੀਂ ਹੋਇਆ। ਬਜਰੀ ਦਾ ਭਰਿਆ ਹੋਇਆ ਸੀ ਤੇ ਸੁਖਮਨੀ ਸਾਹਿਬ ਗੁਰਦੁਆਰਾ ਸਾਹਿਬ ਦੀ ਕੰਧ ਵੀ ਢਾਹਤੀ ਆ, ਸ਼ੈੱਡ ਵੀ ਢਾਹਤੀ ਆ। ਆਓ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਦੇ। ਮੈਂ ਕੈਮਰਾਮੈਨ ਕਹਿੰਦਾ ਦਿਖਾਓ ਜੀ ਤਸਵੀਰਾਂ। ਇਹ ਟਰੱਕ ਆ ਜੀ, ਅੱਜ ਪਤਾ ਲੱਗਾ ਕਿ ਇਹ 4-5 ਦਿਨ ਬਾਅਦ ਇਹ ਇੱਥੇ ਨੂੰ ਚੱਕਣ ਲੱਗਿਆ। ਇਹ ਸੁਖਮਨੀ ਸਾਹਿਬ ਗੁਰਦੁਆਰਾ ਵਾ, ਦੋਹਾਂ ਪਿੰਡਾਂ ਦੇ ਵਿਚਾਲੇ ਆ। ਇਹ ਆ ਸੁਖਮਨੀ ਸਾਹਿਬ ਗੁਰਦੁਆਰਾ, ਦੋਨਾਂ ਪਿੰਡਾਂ ਦੇ ਸੰਧਵਾਂ ਫਰਾਲਾ ਦੇ ਵਿਚਾਲੇ ਜੀ। ਆਓ ਗੱਡੀ ਦਾ ਨੰਬਰ ਵੀ ਦੇਖਦੇ ਆ। ਆਹ ਜਿਹੜਾ ਆ ਨਾ ਗੇਟ ਵਾ, ਬਿਲਕੁਲ ਉਹਦੇ ਨਾਲ ਟੱਚ ਹੋ ਗਈ ਆ, ਯਾਨੀ ਕਿ ਗੇਟ ਬਚ ਗਿਆ। ਇਹਨੂੰ ਸ਼ੈੱਡ ਨੂੰ ਇਹ ਢਾਂਦੀ ਆਈ ਹੈ ਗੱਡੀ। ਇਹ ਦੇਖੋ। ਤੇ ਆਹ ਮੋਹਰਲਾ ਮੇਰੇ ਹਿੱਸਾ ਦਾ ਗੱਡੀ ਦਾ ਟੁੱਟ ਗਿਆ, ਵੇਟ ਵਾਹਵਾ ਥਾ। ਆਹ ਤੁਸੀਂ ਕੰਧ ਦੇਖ ਨਹੀਂ ਸਕਦੇ ਕਿੰਨੀ ਲੰਬੀ ਇਹਨੇ ਢਾਹ ਦਿੱਤੀ ਆ। ਇਹ ਦੱਸੀ ਜਾਂਦੀ ਕਿ ਅੰਮ੍ਰਿਤਸਰ ਏਰੀਏ ਦੀ ਗੱਡੀ। ਇਹ ਗੱਡੀ ਦਾ ਨੰਬਰ ਵਾ। ਆਹ ਗੱਡੀ ਦਾ ਮੂਹਰਲਾ ਪਾਸਾ ਹੈ ਨਾ, ਚਲੋ ਡਰਾਈਵਰ ਦਾ ਵੀ ਬਚਾਅ ਹੋ ਗਿਆ ਲੱਗਦਾ, ਸਾਰੇ ਪਾਸੇ ਬਚਾਅ ਹੋ ਗਿਆ। ਇਹ ਬਾਬਿਆਂ ਦੇ ਗੇਟ ਦਾ ਵੀ ਬਚਾਅ ਹੋ ਗਿਆ। ਪੂਰਾ ਪੂਰਾ ਬਚਾਅ ਹੋ ਗਿਆ ਜੀ। ਤੇ ਗੱਡੀ ਦਾ ਹੀ ਨੁਕਸਾਨ ਹੋਇਆ। ਇਹ 4-5 ਦਿਨ ਇੱਥੇ ਖੜ੍ਹੀ ਰਹੀ। ਚਲੋ, ਵਾਹਿਗੁਰੂ ਸਭ ਦਾ ਭਲਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।